ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਅੱਜ ਨੌ ਪ੍ਰੋਜੈਕਟਾਂ ਦੇ ਸਵਾ ਤੇਰਾਂ ਕਰੋੜ ਅ, ਰੁਪਏ ਦੇ ਅ, ਜਿਹੜੇ ਪ੍ਰੋਜੈਕਟ ਨੇ ਉਹ ਜਾਂ ਸ਼ੁਰੂ ਕੀਤੇ ਗਏ ਨੇ ਤੇ ਜਾਂ ਉਹਨਾਂ ਦਾ ਉਦਘਾਟਨ ਹੈ ਜਿਹੜਾ ਉਹ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਪੰਜ ਸਕੂਲਾਂ ਦੇ ਵਿੱਚ ਤਕਰੀਬਨ ਪੌਣੇ ਦੋ ਕਰੋੜ ਰੁਪਏ ਦੀ ਲਾਗਤ ਦੇ ਨਾਲ ਕਲਾਸਰੂਮਸ ਬਣਨੇ ਨੇ, ਸਾਇੰਸ ਲੈਬਸ ਬਣਨੀਆਂ ਨੇ, ਕੋਈ ਖੇਡ ਅ, ਦੀ ਫੈਸਿਲਿਟੀ ਬਣਨੀ ਆ ਉੱਥੇ। ਔਰ ਇੱਥੇ ਮੰਡੀ ਦੇ ਵਿੱਚ ਉੱਭਾਵਾਲ ਅ, ਔਰ ਜਖੇਪਲ ਮੰਡੀਆਂ ਦੇ ਵਿੱਚ ਸ਼ੈੱਡ ਬਣਨੇ ਨੇ ਔਰ ਚੀਮੇ ਦੇ ਵਿੱਚ ਪੌਣੇ ਗਿਆਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਸੀਵਰੇਜ ਦੀ ਅੰਡਰਗਰਾਉਂਡ ਪਾਈਪਲਾਈਨ ਗਿਆਰਾਂ ਕਿਲੋਮੀਟਰ, ਜਿਹਦੇ ਨਾਲ ਹਜ਼ਾਰ ਘਰਾਂ ਨੂੰ ਅ, ਸੀਵਰੇਜ ਦਾ ਕਨੈਕਸ਼ਨ ਹੈ ਜਿਹੜਾ ਉਹ ਮਿਲ ਜੂਗਾ। ਸੋ ਇਹ ਸੋ ਇਹ ਅੱਜ ਨੌ ਪ੍ਰੋਜੈਕਟ ਨੇ ਸਵਾ ਤੇਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਕਿ ਅੱਜ ਸੁਨਾਮ ਦੇ ਵਿੱਚ ਜਿਨ੍ਹਾਂ ਦੀ ਸ਼ੁਰੂਆਤ ਜਾਂ ਉਹਨਾਂ ਦਾ ਕੰਪਲੀਸ਼ਨ ਦੇ ਉੱਪਰ ਉਦਘਾਟਨ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਕੋਈ ਹੋਰ ਵੀ ਵੱਡੇ ਪ੍ਰੋਜੈਕਟ ਨੇ ਜਿਹੜੇ ਲਿਆਂਦੇ ਜਾ ਰਹੇ ਨੇ?
ਸਾਰੇ ਆਉਣਗੇ ਜੀ, ਸਾਰੇ ਪ੍ਰੋਜੈਕਟ ਆਉਣਗੇ, ਵੱਡੇ ਨੇ, ਛੋਟੇ ਨੇ। ਜਿਸ ਚੀਜ਼ ਦੀ ਲੋਕਾਂ ਨੂੰ ਜ਼ਰੂਰਤ ਹੈ, ਹਲਕੇ ਨੂੰ ਜ਼ਰੂਰਤ ਹੈ, ਉਹ ਲਿਆਂਦਾ ਜਾਊਗਾ ਤੇ ਕੰਪਲੀਟ ਕੀਤਾ ਜਾਊਗਾ।
ਸਰ, ਸੁਨਾਮ।
ਦੇਖੋ, ਇਸ ਤਰ੍ਹਾਂ ਕਿ ਇਹ ਕੁਝ ਦਿਨਾਂ ਤੋਂ ਇਹ ਮੈਨੂੰ ਪਤਾ ਲੱਗ ਰਿਹਾ ਸੀਗਾ, ਜਿਹਦੀ ਵਜ੍ਹਾ ਕਰਕੇ ਕੱਲ ਮੇਰੀ ਡਾਕਟਰ ਬਲਵੀਰ ਜੀ ਨਾਲ ਗੱਲ ਹੋਈ ਤੇ ਅੱਜ ਪੂਰੇ ਦੇ ਪੂਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਸਿਵਲ ਸਰਜਨ ਵੀ ਆਏ ਸੀਗੇ। ਸਾਰੀਆਂ ਟੀਮਾਂ ਨੇ ਜਿਹੜੀਆਂ ਅਸੀਂ ਤੇਈ ਟੀਮਾਂ ਬਣਾ ਕੇ ਸੁਨਾਮ ਸ਼ਹਿਰ ਦੇ ਵਿੱਚ ਉਹਨਾਂ ਨੂੰ ਡਿਊਟੀ ਦੀ ਡਿਊਟੀ ਲਾ ਦਿੱਤੀ ਹੈ। ਦਸ ਅਕਤੂਬਰ ਤੱਕ ਇਹ ਜਿਹੜੀਆਂ ਤੇਈ ਟੀਮਾਂ ਨੇ ਤੇਈ ਵਾਰਡਾਂ ਦੇ ਵਿੱਚ ਅ, ਆਉਣ ਵਾਲੇ ਵੀਹ ਦਿਨਾਂ ਦੇ ਵਿੱਚ ਇਹ ਇਕੱਲੇ ਇਕੱਲੇ ਘਰ ਦਾ ਸਰਵੇ ਕਰਨਗੀਆਂ, ਤਾਂ ਕਿ ਕਿਸੇ ਨੂੰ ਚਾਹੇ ਕੋਈ ਚਿਕਨਗੁਨੀਆ ਦੀ ਦਾ ਪ੍ਰੋਬਲਮ ਹੋ ਰਹੀ ਹੈ, ਕੋਈ ਹੱਡ ਭੰਨਣੀ ਲੱਗ ਰਹੀ ਹੈ, ਕੋਈ ਫੀਵਰ ਲੱਗ ਰਿਹਾ ਹੈ, ਸੋ ਇਹ ਸਾਰਾ ਇਕੱਲਾ ਇਕੱਲਾ ਟੈਸਟ ਹੈ ਜਿਹੜਾ ਉਹ ਕੀਤਾ ਜਾਏਗਾ। ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਤੁਹਾਨੂੰ ਜਿਹੜੇ ਵੀ ਕੋਈ ਸਿੰਪਟਮਸ ਲੱਗ ਰਹੇ ਨੇ, ਕੋਈ ਕੋਈ ਥੋੜਾ ਜਿਹਾ ਵੀ ਮਹਿਸੂਸ ਹੋ ਰਿਹਾ ਹੈ, ਤਾਂ ਸੰਗਣਾ ਨਹੀਂ ਹੈਗਾ। ਇਮੀਡੀਏਟਲੀ ਪਹਿਲ ਦੇ ਪ੍ਰਾਇੋਰਟੀ ਦੇ ਆਧਾਰ ਤੇ ਜਾ ਕੇ ਸਿਵਲ ਹਸਪੀਟਲ ਜਾ ਕੇ ਆਪਦੇ ਟੈਸਟ ਜਿਹੜੇ ਉਹ ਕਰਾਓ। ਪਰਮ ਤੇ ਸਤਿਕਾਰਯੋਗ ਮੇਰੇ ਆਪਣੇ ਨਗਰ ਦੇ ਮੇਰੇ ਸਾਰੀਆਂ ਮਾਵਾਂ, ਮੇਰੇ ਪਿਤਾ ਸਮਾਨ ਬਜ਼ੁਰਗ, ਮੇਰੀਆਂ ਭੈਣਾਂ, ਨੌਜਵਾਨ ਸਾਥੀ ਵੀਰ, ਤੁਹਾਡੇ ਨਗਰ ਦੇ ਬਹੁਤ ਹੀ ਹਿੰਮਤੀ, ਮਿਹਨਤੀ, ਕਮਿਟਡ ਔਰ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਖੜਨ ਵਾਲੇ ਮੇਰੇ ਵੀਰ sarpanch ਸਾਹਿਬ, ਸਾਰੀ ਸਮੁੱਚੀ ਪੰਚਾਇਤ, ਸਾਰੀ ਟੀਮ, ਸਾਰੇ ਆਸੇ-ਪਾਸੇ ਦੇ ਪਿੰਡਾਂ ਤੋਂ ਸਾਰੇ ਸਤਿਕਾਰਯੋਗ ਪਹੁੰਚੇ ਨੇ ਮੇਰੇ ਵੀਰ। ਜੇ ਨਾਮ ਲੈਣ ਲੱਗੇ ਤਾਂ ਸਮਾਂ ਉਸੇ 'ਚ ਬਹੁਤ ਲੱਗ ਜਾਣਾ। ਸਾਰੀ ਗੁਰੂ ਕੀ ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ ਕਿ ਜਦੋਂ ਵੀ ਇੱਥੇ ਆਉਂਦੇ ਆ ਤੇ ਤੁਸੀਂ ਪਿਆਰ ਦੀਆਂ, ਸਾਥ ਦੀਆਂ, ਸਹਿਯੋਗ ਦੀਆਂ, ਆਸ਼ੀਰਵਾਦ ਦੀਆਂ, ਨਿੱਘ ਦੀਆਂ ਝੋਲੀਆਂ ਭਰ ਕੇ ਮੈਨੂੰ ਇੱਥੋਂ ਭੇਜ ਦਿਓ। ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚ ਧੰਨਵਾਦ ਹੈ ਭਾਈ। ਔਰ ਜਦੋਂ ਤੁਹਾਡੇ ਕੋਲੋਂ ਇੰਨਾ ਪਿਆਰ ਮਿਲ ਜਾਂਦਾ ਹੈ, ਇੰਨਾ ਸਨਮਾਨ, ਇੰਨਾ ਸਾਥ ਸਹਿਯੋਗ ਮਿਲ ਜਾਂਦਾ ਹੈ, ਤੇ ਫਿਰ ਹੋਰ ਜੀ ਕਰਦਾ ਹੈ ਕਿ ਜਿਹੜੇ ਤੁਸੀਂ ਹੁਕਮ ਲਾਉਨੇ ਹੋ ਉਹਨਾਂ ਨੂੰ ਜਲਦੀ ਪੂਰਾ ਕਰੀਏ। ਇਸ ਨਗਰ ਦੇ ਵਿੱਚ ਮੈਨੂੰ ਜਿਵੇਂ ਵੀ ਜਦੋਂ ਵੀ ਜੋ ਵੀ ਹੁਕਮ ਮਿਲਿਆ, ਉਹ ਜਿਵੇਂ sarpanch ਸਾਹਿਬ ਸਿਹਰਾ ਚਾਹੇ ਮੈਨੂੰ ਦੇ ਦਿੰਦੇ ਨੇ, ਆ ਜਿਹੜੀ ਪਾਈਪਲਾਈਨ ਨਿਕਲੀ ਹੈ ਪੰਜਾਬ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਅਮਾਉਂਟ ਦੀ ਪਾਈਪਲਾਈਨ, ਉਹ ਨਾਗਰੇ ਦੇ ਵਿੱਚ ਨਿਕਲੇ। ਪਰ ਇਹ sarpanch ਸਾਹਿਬ ਤੁਹਾਡੀ ਔਰ ਤੁਹਾਡੇ ਸਾਰੇ ਸਾਥੀਆਂ ਦੀ ਟੀਮ ਦਾ ਨੂੰ ਵੀ ਬਹੁਤ ਵੱਡਾ ਸਿਹਰਾ ਜਾਂਦਾ ਹੈ, ਕਿਉਂਕਿ ਤੁਸੀਂ ਵੀ ਪੂਰੀ ਸਿਰੜ ਦੇ ਨਾਲ ਉਸ ਚੀਜ਼ ਦੇ ਮਗਰ ਲੱਗੇ ਰਹੇ। ਸਰਕਾਰਾਂ ਦੇ ਘਰਾਂ ਦੇ ਵਿੱਚੋਂ ਕੰਮ ਸਾਰੇ ਹੋ ਜਾਂਦੇ ਹੁੰਦੇ ਨੇ, ਪਰ ਮਗਰਾ ਕਰਨਾ ਪੈਂਦਾ। ਸੋ ਤੁਸੀਂ ਮਗਰਾ ਨਹੀਂ ਛੱਡਿਆ, ਤੁਹਾਡੇ ਨਾਲ ਨਾਲ ਮੈਂ ਮਗਰਾ ਨਹੀਂ ਛੱਡਿਆ ਹੈਗਾ, ਤੇ ਕੰਮ ਹੈ ਜਿਹੜਾ ਉਹ ਸਿਰੇ ਚੜ੍ਹ ਕੇ ਬਾਬੇ ਨਾਨਕ ਦੀ ਦੀ ਕਿਰਪਾ ਦੇ ਨਾਲ। ਔਰ ਜਦੋਂ ਵੈਸੇ ਹੀ ਸਾਫ਼ ਨੀਅਤ ਦੇ ਨਾਲ ਕੋਈ ਕੰਮ ਕਰੋ, ਮੈਂ ਮੰਨ ਕੇ ਚੱਲਦਾ ਕਿ ਪ੍ਰਮਾਤਮਾ ਦੀ ਇੰਨੀ ਨਿਗਾਹ ਸਵੱਲੀ ਹੋ ਜਾਂਦੀ ਹੈ ਬਾਬੇ ਨਾਨਕ ਦੀ, ਫਿਰ ਕੋਈ ਕੰਮ ਨਹੀਂ ਖੜਦਾ ਹੈਗਾ ਜੇ ਨੀਅਤ ਸਾਫ਼ ਹੋਵੇ। ਸੋ ਉਸੇ ਨਾਲ ਆਪਾਂ ਸਾਰੇ ਲੱਗੇ ਹੋਏ ਹਾਂ। ਤੁਸੀਂ ਜਿੰਨਾ ਵੱਡਾ ਸਾਥ ਸਹਿਯੋਗ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਦਿੱਤਾ ਸੀਗਾ, ਤੇ ਉਸੇ ਦਾ ਮੁੱਲ ਹੈ ਜਿਹੜਾ ਉਹ ਮੋੜਦੇ ਫਿਰਦੇ ਆ। ਆਪਣੇ ਪਿਤਾ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ ਇੱਕੋ ਹੀ ਗੱਲ ਸਿੱਖੀ ਹੈ ਕਿ ਜੇ ਪ੍ਰਮਾਤਮਾ ਨੇ ਔਰ ਲੋਕਾਂ ਨੇ ਕਿਸੇ ਨੂੰ ਕੁਝ ਕਰਨ ਜੋਗਾ ਕੀਤਾ ਹੋਵੇ ਤੇ ਫੇਰ ਵੀ ਬੰਦਾ ਨਾ ਕਰੇ ਜਾਂ ਨਾ ਕਰ ਪਾਵੇ, ਤੇ ਉਸ ਤੋਂ ਵੱਡੀ ਬਦਕਿਸਮਤੀ ਨਹੀਂ ਹੋ ਸਕਦੀ ਹੈਗੀ। ਸੋ ਤੁਸੀਂ ਕਰਨ ਜੋਗਾ ਕਰਤਾ, ਪ੍ਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਕਰਨ ਜੋਗਾ ਕਰਤਾ ਤੇ ਕਰੀ ਜਾਂਦੇ ਆ। ਸੋ ਮੇਰੀ ਤਾਂ ਤੁਹਾਨੂੰ ਇਹੀ ਬੇਨਤੀ ਹੈ ਕਿ ਤੁਹਾਡੇ ਤੁਹਾਡਾ ਨਗਰ ਦਾ ਕੋਈ ਹੁਕਮ ਹੋਵੇ ਸਿਰ ਮੱਥੇ ਪ੍ਰਵਾਨ ਹੈ। ਆ ਜਿਹੜੇ ਕੰਮ ਤੁਸੀਂ ਗਿਣਾਏ ਨੇ, ਇਹ ਚਲੋ ਕੋਈ ਚੱਲ ਵੀ ਰਹੇ ਨੇ, ਸੜਕ ਵਾਲਾ ਵੀ, ਤੁਸੀਂ ਦੂਸਰੀ ਰੋਡ ਵਾਲਾ ਵੀ ਕਹਿੰਦੇ ਹੋ, ਫਿਰਨੀ ਵਾਲਾ ਹੀ ਕੰਮ ਚੱਲ ਹੀ ਰਿਹਾ। ਤੇ ਇੱਕ ਜਿਹੜਾ ਤੁਸੀਂ ਅੱਜ ਜਿਹੜਾ ਪੰਚਾਇਤ ਭਵਨ ਪੱਚੀ ਲੱਖ ਰੁਪਏ ਦੀ ਲਾਗਤ ਨਾਲ ਇਹ ਸ਼ੁਰੂ ਕਰਨ ਲੱਗੇ ਆਪਾਂ, ਤਾਂ ਕਿ ਸਾਰਿਆਂ ਨੂੰ, ਤੁਹਾਨੂੰ ਪੰਚਾਇਤ ਨੂੰ ਵੀ, ਨਗਰ ਨੂੰ ਵੀ, ਕੋਈ ਉੱਥੇ ਛੋਟੇ ਮੋਟੇ ਕੋਈ ਕਿਸੇ ਦੇ ਉਹ ਵੀ ਕਰਨੇ ਨੇ ਪ੍ਰੋਗਰਾਮ ਕਰਨੇ, ਤੁਸੀਂ ਉਹ ਵੀ ਕਰ ਸਕਦੇ ਹੋ। ਸੋ ਉਹ ਸਾਰਾ ਪ੍ਰੋਗਰਾਮ ਹੈ ਜਿਹੜਾ ਉਹ ਇਹਦੇ ਨਾਲ ਪੂਰਾ ਜਿਹੜਾ ਉਹ ਹੋ ਜਾਊਗਾ। ਔਰ ਇਸ ਤੋਂ ਇਲਾਵਾ ਤੁਸੀਂ ਦੋ ਚੀਜ਼ਾਂ ਕਹੀਆਂ ਨੇ, ਇੱਕ ਤਾਂ ਜੋ ਮੀਂਹਾਂ ਦੇ ਵਿੱਚ ਕੁਝ ਸਾਥੀਆਂ ਦੇ ਘਰ ਨੇ ਜਿਹੜੇ ਉਹ ਨੁਕਸਾਨੇ ਗਏ, ਉਹ ਆਲਰੇਡੀ ਡੀ ਸਾਹਿਬ ਨੂੰ ਕਿਹਾ ਹੋਇਆ, ਡਿਊਟੀਆਂ ਉਹਨਾਂ ਦੀਆਂ ਲੱਗੀਆਂ ਹੋਈਆਂ ਨੇ। ਐਸਡੀਐਮ ਨੂੰ ਕਹਿ ਦਿੰਦੇ ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਡੇ ਆ ਕੇ ਸਰਵੇ ਜਿਹੜਾ ਉਹ ਵੀ ਕਰ ਜਾਣਗੇ। ਔਰ ਡਾਕਟਰ ਦੀ ਤਬਦੀਲੀ ਵਾਲਾ ਉਹ ਵੀ ਸਿਵਲ ਸਰਜਨ ਨੂੰ ਕਹਿ ਦਿੰਦੇ ਆ, ਉਹ ਵੀ ਹੋ ਜਾਂਦਾ। ਔਰ ਇੱਕ ਜਿਹੜਾ ਤੁਸੀਂ ਵਾਟਰ ਵਰਕਸ ਦਾ ਕਿਹਾ, ਉਹ ਸਾਡੇ ਵੱਲੋਂ ਆਲਰੇਡੀ ਇੱਕ ਸਕੀਮ ਦੇ ਵਿੱਚ ਉਹ ਪਾਇਆ ਹੋਇਆ। ਇੱਕ ਤੁਸੀਂ ਕਿੰਨਾ ਜਮ੍ਹਾਂ ਕਰਾਇਆ?
ਅਸੀਂ ਸਰ ਦੋ ਲੱਖ ਰੁਪਏ ਜਮ੍ਹਾਂ ਕਰਾਇਆ ਸਰ।
ਤੁਸੀਂ ਵਾਟਰ ਵਰਕਸ ਵਾਸਤੇ ਇੱਕ ਸਕੀਮ ਹੁੰਦੀ ਹੈ ਸਰਕਾਰ ਦੀ ਕਿ ਉਹਦੇ 'ਚ ਪਿੰਡ ਨੇ ਕੁਝ ਪਾਉਣਾ ਹੁੰਦਾ ਹੈ। ਉਹ ਤੁਹਾਡੇ ਤੋਂ ਸਿਰਫ ਨਾਮ ਵਾਸਤੇ ਇੱਕ ਮਾੜਾ ਜਿਹਾ ਜੱਗ ਦੇ ਵਿੱਚ, ਜਿਵੇਂ ਕਹਿੰਦੇ ਨੇ ਵੀ ਦੋ ਕੁ ਦਾਣੇ ਹੀ ਪਾਉਣੇ ਹੁੰਦੇ ਨੇ, ਦੋ ਲੱਖ ਰੁਪਏ ਤੁਹਾਡੇ ਕੋਲੋਂ ਪਵਾ ਚੁੱਕੇ ਤੇ ਇੱਕ ਕਰੋੜ ਇਕਹੱਤਰ ਲੱਖ ਰੁਪਏ ਤੁਹਾਡੇ ਕੋਲ ਬੜੀ ਜਲਦੀ ਆ ਜਾਊਗਾ। ਵਾਟਰ ਵਰਕਸ ਕੱਲੇ ਕੱਲੇ ਘਰ ਦੇ ਵਿੱਚ, ਕੱਲੇ ਕੱਲੇ ਘਰ ਦੇ ਵਿੱਚ ਜਿਹੜੀ ਉਹਦੀ ਪਾਈਪਲਾਈਨ ਹੈ ਉਹ ਪਹੁੰਚ ਜੂ, ਕਨੈਕਸ਼ਨ ਪਹੁੰਚ ਜੂਗਾ। ਔਰ ਜੇ ਉਹਦੇ ਵਿੱਚ ਕੋਈ ਸੜਕ, ਕੋਈ ਗਲੀ ਉਹਨਾਂ ਨੂੰ ਮਹਿਕਮੇ ਨੂੰ ਪੱਟਣੀ ਵੀ ਪਈ ਪਈ ਪੱਟਣੀ ਪਊਗੀ, ਕਿਉਂਕਿ ਜਦੋਂ ਪਾਈਪ ਲੈ ਕੇ ਜਾਣੀ ਹੈ ਤਾਂ ਇੱਕ ਵਾਰ ਪੱਟਣਾ ਪਊਗਾ, ਪਰ ਉਹ 'ਚ ਘਬਰਾਉਣ ਦੀ ਲੋੜ ਨਹੀਂ ਪੈਣੀ ਹੈਗੀ ਆਪਾਂ ਨੂੰ। ਉਸ ਇੱਕ ਕਰੋੜ ਇਕਹੱਤਰ ਲੱਖ ਦੀ ਲਾਗਤ ਦੇ ਵਿੱਚ ਉਹਨਾਂ ਸੜਕਾਂ ਗਲੀਆਂ ਨੂੰ ਕੰਪਲੀਟ ਕਰਨਾ, ਪੂਰਾ ਕਰਨਾ, ਉਹ ਵੀ ਵਿੱਚ ਹੀ ਸ਼ਾਮਲ ਹੈ। ਸੋ ਬੜੀ ਜਲਦੀ ਉਹ ਵੀ ਆ ਜਾਊਗਾ, ਬੇਫਿਕਰ ਹੋ ਜਾਓ ਤੁਸੀਂ। ਤੁਹਾਡੇ ਕੰਮ ਤੋਂ ਵੀ ਮੇਰੇ ਸਾਰੇ ਦਿਲ ਤੇ ਲਿਖੇ ਪਏ ਨੇ, ਕਿਉਂ ਟੈਨਸ਼ਨ ਲੈਂਦੇ ਹੋ? ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਬਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।